ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਕਦੋਂ ਹੁੰਦੇ ਨੇ? ਵਾਹਿਗੁਰੂ ਜਦੋਂ ਮਾਲਕ ਚਾਹੁਣਗੇ ਉਦੋਂ ਹੁੰਦੇ ਨੇ, ਕਿਉਂਕਿ ਇਹ ਸਾਰੀਆਂ ਹੀ ਖੇਡਾਂ ਮਾਲਕ ਨੇ ਆਪਣੇ ਹੱਥ ਵਿੱਚ ਰੱਖੀਆਂ। ਪਰ ਹੁੰਦਾ ਕੀ ਹੈ, ਜੀਵ ਜਦੋਂ ਇਸ ਰਸਤੇ ਤੇ ਤੁਰਦਾ ਆ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮਾਲਕ ਕਿਹੜੀਆਂ-ਕਿਹੜੀਆਂ ਬਖਸ਼ਿਸ਼ਾਂ ਜੀਵ ਦੇ ਉੱਤੇ ਕਰੀ ਜਾਂਦੇ। ਜਿਵੇਂ ਕਿ ਆਪਾਂ ਨੂੰ ਪਤਾ ਕਿ ਸਾਡੇ ਸਰੀਰ ਦੇ ਵਿੱਚ ਤਿੰਨ ਨਾੜਾਂ, ਈੜਾ, ਪਿੰਗਲਾ ਤੇ ਸੁਖਮਨਾ। ਇਹਨਾਂ ਵਿੱਚੋਂ ਜੋ ਈੜਾ ਤੇ ਪਿੰਗਲਾ ਆ, ਉਹ ਤਾਂ ਐਕਟੀਵੇਟ ਨੇ। ਜੋ ਸੁਖਮਨਾ ਹੈ, ਉਹ ਨਾਭੀ ਤੇ ਬਲੌਕ ਹੋਈ ਹੈ, ਸੁੰਗੜੀ ਹੋਈ ਆ। ਤੇ ਜਦੋਂ ਆਪਾਂ ਗੁਰਮੁਖਾਂ ਦੀ ਸੰਗਤ ਕਰਕੇ, ਸੰਤਾਂ ਸਾਧਾਂ ਦੀ ਸੰਗਤ ਕਰਕੇ, ਬਾਣੀ ਨੂੰ ਪੜ੍ਹ ਕੇ ਸਿਮਰਨ ਦਾ ਅਭਿਆਸ ਕਰਦੇ ਹਾਂ, ਅਭਿਆਸ ਜਦੋਂ ਆਪਾਂ ਕਰਦੇ ਹਾਂ ਉੱਚੀ ਬੋਲ ਕੇ, ਤਾਂ ਕੀ ਹੁੰਦਾ ਕਿ ਜੋ ਪੌਣ ਹੈ, ਪੌਣ ਦੀ ਚੋਟ ਨਾਭੀ ਤੇ ਵੱਜਣ ਕਰਕੇ ਜਿਹੜੀ ਸੁਖਮਨਾ ਨਾੜ ਬਲੌਕ ਜਿਹੀ ਹੋਈ ਹੈ, ਸੁੰਗੜੀ ਹੋਈ ਆ, ਉੱਥੇ ਚੋਟ ਵੱਜਦੀ ਜ਼ੋਰ ਨਾਲ। ਜਦੋਂ ਆਪਾਂ ਬੋਲਦੇ ਹਾਂ ਵਾਹਿਗੁਰੂ, ਵਾਹਿਗੁਰੂ, ਦੋਹਾਂ ਸਿਰਿਆਂ ਤੇ ਚੋਟਾਂ ਵੱਜਦੀਆਂ। ਤੇ ਜਦੋਂ ਲਗਾਤਾਰ ਅਭਿਆਸ ਕੀਤਾ ਜਾਂਦਾ ਤਾਂ ਇੱਥੇ ਉਹ ਜੋ ਸੁਖਮਨਾ ਨਾੜ ਆ, ਉਹ ਹਰਕਤ ਵਿੱਚ ਆਉਂਦੀ ਆ, ਉਹਦੇ ਵਿੱਚ ਹਿਲਜੁਲ ਹੁੰਦੀ ਆ। ਸਾਡਾ ਮਨ ਜਦੋਂ ਨਿਰਮਲ ਹੋਣਾ ਸ਼ੁਰੂ ਹੋ ਜਾਂਦਾ, ਆਪਾਂ ਰੋਜ਼ਾਨਾ ਅਭਿਆਸ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਆਪਣੇ ਸੁਭਾਅ ਨੂੰ ਵੀ ਬਦਲਦੇ ਹਾਂ, ਜਿੱਥੇ ਆਪਾਂ ਨਿੰਦਿਆ ਚੁਗਲੀ ਨਹੀਂ ਕਰਦੇ, ਇਹਦੇ ਨਾਲ ਚੋਟ ਜਦੋਂ ਵੱਜਦੀ ਆ ਤਾਂ ਬਹੁਤ ਜਲਦੀ ਉਹ ਸੁਖਮਨਾ ਨਾੜ ਹਰਕਤ ਵਿੱਚ ਆਉਂਦੀ। ਕਈ ਜੀਵ ਇਹਨੂੰ ਜੋ ਉਹ ਕੁੰਡਲੀ ਜਾਗਰਣ ਆ, ਉਹ ਵੀ ਕਹਿ ਦਿੰਦੇ, ਪਰ ਜੋ ਨਾਮ ਅਭਿਆਸੀ ਆ, ਉਹ ਸਿਮਰਨ ਕਰਦੇ ਕਰਦੇ ਮਾਲਕ ਦੇ ਨਾਲ ਪਿਆਰ ਪਾ ਲੈਂਦਾ। ਜਿਵੇਂ ਹੁਣ ਆਪਾਂ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਕਹਿੰਦੇ ਆ, ਵਾਹਿਗੁਰੂ ਵਾਹਿਗੁਰੂ ਆਪਾਂ ਇੰਨਾ ਅਭਿਆਸ ਕਰ ਲੈਂਦੇ ਆ ਕਿ ਉਹ ਆਪਣੇ ਰੋਮ ਰੋਮ ਦੇ ਵਿੱਚ ਚਲਾ ਜਾਂਦਾ, ਸਵਾਸ ਗਰਾਸ ਅੰਤਰਗਤ ਹੋਣਾ ਸ਼ੁਰੂ ਹੋ ਜਾਂਦਾ, ਆਪਣੇ ਆਪ ਹੀ ਚੱਲਦਾ ਰਹਿੰਦਾ। ਤੇ ਸਾਡਾ ਪਿਆਰ ਉਸ ਅਕਾਲ ਪੁਰਖ ਮਾਲਕ ਦੇ ਨਾਲ ਪੈ ਜਾਂਦਾ। ਤਾਂ ਕਰਕੇ ਜਦੋਂ ਪਿਆਰ ਪੈ ਜਾਂਦਾ, ਫਿਰ ਇਹ ਚੀਜ਼ਾਂ ਜੋ ਸੁਖਮਨਾ ਨਾੜ ਆ, ਕੁੰਡਲੀ ਜਾਗਰਣ ਆ, ਇਹ ਪਿੱਛੇ ਰਹਿ ਜਾਂਦੇ। ਬਸ ਮਾਲਕ ਨੂੰ ਯਾਦ ਕਰਦੇ ਆ ਕਿ ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਦਰਸ਼ਨ ਦੇ ਦਿਓ, ਤੁਸੀਂ ਮੇਰੇ ਨਾਲ ਗੱਲ ਕਰ ਲਓ, ਤੁਸੀਂ ਪ੍ਰਕਾਸ਼ ਦੇ ਦਰਸ਼ਨ ਕਰਾਓ, ਤੁਸੀਂ ਅਨਹਦ ਸ਼ਬਦ ਸੁਣਾ ਦਿਓ, ਤੁਸੀਂ ਅੰਮ੍ਰਿਤ ਵਰਖਾ ਪਵਾ ਦਿਓ, ਅੰਮ੍ਰਿਤ ਰਸ ਦੇ ਦਿਓ। ਬਸ ਇੱਥੇ ਤੱਕ ਪਿਆਰ, ਤੁਹਾਨੂੰ ਦੇਖਣਾ, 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 ਮਾਲਕ ਨਾਲ ਇੰਨਾ ਪਿਆਰ ਪੈ ਜਾਂਦਾ। ਉਹ ਦੂਸਰੀਆਂ ਚੀਜ਼ਾਂ ਪਿੱਛੇ ਚਲੇ ਜਾਂਦੀਆਂ, ਜਿਹੜੀ ਕੁੰਡਲੀ ਜਾਗਰਣ ਆ ਜਾਂ ਹੋਰ ਜਿੰਨੇ ਚੱਕਰਾਂ ਨੂੰ ਐਕਟੀਵੇਟ ਕਰਨਾ। ਹਰਕਤ ਹੋਣ ਕਰਕੇ ਜਦੋਂ ਉਹ ਖੁੱਲ੍ਹਣੀ ਸ਼ੁਰੂ ਹੁੰਦੀ ਆ, ਹੁਣ ਉਹ ਸੁਖਮਨਾ ਨਾੜ ਦੇ ਵਿੱਚ ਪ੍ਰਕਾਸ਼ ਚੱਲਦਾ ਤੇ ਉਹ ਜਦੋਂ ਖੁੱਲ੍ਹਦੀ ਆ ਤਾਂ ਇੱਥੇ ਨਾਮ ਅਭਿਆਸੀ ਨੂੰ ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਹੁੰਦੇ ਹੈ। ਇਹ ਮਾਲਕ ਦੀ ਕਿਰਪਾ, ਮਾਲਕ ਚਾਹੁਣਗੇ ਤਾਂ ਇਹ ਹੋਵੇਗਾ, ਕਿਸੇ ਜ਼ੋਰ ਦੇ ਨਾਲ ਨਹੀਂ। ਜ਼ੋਰ ਲਾਉਣ ਨੂੰ ਬਹੁਤ ਦੁਨੀਆ ਜ਼ੋਰ ਲਾਈ ਜਾਂਦੀ ਆ, ਪਰ ਗੁਰਬਾਣੀ ਵਿੱਚ ਕਿਹਾ ਕਿ ਇਹ ਸਾਰੇ ਹੀ ਜਿੰਨੇ ਕਰਮ ਨੇ, ਇਹ ਬੇਅਰਥ ਨੇ। ਤੁਸੀਂ ਕਹਿੰਦੇ ਨਾਮ ਜਪੋ, ਨਾਮ ਦਾ ਆਸਰਾ ਲਵੋ, ਮਾਲਕ ਨਾਲ ਪਿਆਰ ਪਾਓ, ਮਾਲਕ ਨੂੰ ਹਿਰਦੇ ਵਿੱਚ ਵਸਾਓ। ਗੁਰਬਾਣੀ ਵਿੱਚ ਸਾਨੂੰ ਇਹ ਉਪਦੇਸ਼ ਦਿੱਤੇ। ਜੇ ਹੁਣ ਆਪਾਂ ਇਹਨਾਂ ਉਪਦੇਸ਼ਾਂ ਦੇ ਉੱਤੇ ਤੁਰਾਂ, ਮਾਲਕ ਨੂੰ ਆਪਣੇ ਮਨ ਵਿੱਚ ਵਸਾਵਾਂਗੇ, ਤਾਂ ਹੀ ਤੇ ਸਾਡਾ ਉਹਦੇ ਨਾਲ ਪਿਆਰ ਪਵੇਗਾ। ਉਹਨੂੰ ਅਸੀਂ ਹਰ ਸਮੇਂ ਯਾਦ ਕਰਾਂਗੇ, ਉਹਨੂੰ ਅਸੀਂ ਹਰ ਸਮੇਂ ਵੇਖਦੇ ਰਵਾਂਗੇ। ਪਿਆਰ ਦੇ ਵਿੱਚ ਮਾਰੀਆਂ ਗਈਆਂ ਆਵਾਜ਼ਾਂ ਤੇ ਉਧਰੋਂ ਜ਼ੋਰ ਦੇ ਨਾਲ ਮਾਰੀਆਂ ਗਈਆਂ ਆਵਾਜ਼ਾਂ ਦੇ ਵਿੱਚ ਫਰਕ ਹੈ। ਹੋ ਸਕਦਾ ਪਿਆਰ ਦੇ ਵਿੱਚ ਜੇ ਕੋਈ ਭਿੱਜ ਕੇ ਇੱਕ ਆਵਾਜ਼ ਮਾਰੇ ਤਾਂ ਮਾਲਕ ਕਿਰਪਾ ਕਰ ਦੇਣ। ਉਧਰੋਂ ਜੇ ਕੋਈ ਜੀਵ 30 ਸਾਲਾਂ ਦਾ ਸਿਮਰਨ ਅਭਿਆਸ ਦੇ ਵਿੱਚ ਜਾਂ ਯੋਗਾ ਦੇ ਨਾਲ ਕੋਈ ਇੱਦਾਂ ਦੀਆਂ ਕਿਰਿਆਵਾਂ ਕਰਦਾ ਆ ਕਿ ਮੇਰੇ ਕੁੰਡਲੀ ਜਾਗਰਣ ਹੋ ਜਾਵੇ, ਹੋ ਸਕਦਾ 30 ਸਾਲ ਤੋਂ 60 ਸਾਲ ਦੀ ਉਮਰ ਹੋ ਜਾਵੇ ਤੇ ਕਿਰਪਾ ਨਾ ਹੋਵੇ, ਕਿਉਂਕਿ ਉਹ ਹੱਠ ਕਰ ਰਿਹਾ। ਤੇ ਦੂਸਰੇ ਪਾਸੇ ਨਾਮ ਅਭਿਆਸੀ ਦਾ ਮਾਲਕ ਦੇ ਨਾਲ ਪਿਆਰ ਪੈ ਗਿਆ। ਤੇ ਗੁਰੂ ਜੀ ਵੀ ਇਹੀ ਕਹਿੰਦੇ ਕਿ ਤੁਸੀਂ ਮਾਲਕ ਨੂੰ ਪਿਆਰ ਕਰੋ, ਉਹਨੇ ਆਪੇ ਸਾਰੇ ਕਾਰਜ ਨਿਬੇੜ ਦੇਣੇ। ਇਸ ਤਰ੍ਹਾਂ ਵਾਹਿਗੁਰੂ ਜਦੋਂ ਆਪਾਂ ਅਭਿਆਸ ਦੇ ਵਿੱਚ ਬੈਠਦੇ ਹਾਂ ਤਾਂ ਝਿਲਮਿਲ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ।